Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੁੱਖ ਭੰਜਣੀ ਬੇਰੀ ਦੇ ਹੇਠ ਬਿਰਾਜਮਾਨ ਸਨ। ਇੱਕ ਗਰੀਬ ਸਿੱਖ ਨੇ ਆ ਕਰਕੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਮੇਰੀ ਲੜਕੀ ਦੀ ਸ਼ਾਦੀ ਹੈ, ਮੈਂ ਗਰੀਬ ਹੋਣ ਕਰਕੇ ਬਹੁਤਾ ਖਰਚ ਨਹੀਂ ਕਰ ਸਕਦਾ। ਮੈਂ ਪੰਡਤ ਨੂੰ 24 ਰੁਪਇਆਂ ਵਿੱਚ ਫੇਰੇ ਕਰਾਉਣ ਲਈ ਬੜੀ ਮੁਸ਼ਕਲ ਨਾਲ ਮਨਾਇਆ ਸੀ। ਹੁਣ ਜੰਝ ਆਈ ਤੋਂ ਜੰਝ ਦੇ ਸੋਹਣੇ ਬਸਤਰ ਤੇ ਭੂਖਣ ਪਾਏ ਵੇਖ ਕੇ ਫੇਰਿਆਂ ਦੇ ਵਕਤ ਕਹਿਣ ਲੱਗਾ, ਮੈਨੂੰ 50 ਰੁਪਏ ਦਿਓਗੇ ਤਾਂ ਮੈਂ ਵਿਆਹ ਕਰਾਵਾਂਗਾ। ਉਸ ਵਕਤ 1 ਰੁਪਏ ਦੀ ਮਣ ਨਾਲੋਂ ਵੱਧ ਕਣਕ ਆਉਂਦੀ ਸੀ, ਮੇਰੇ ਕੋਲ 50 ਰੁਪਏ ਦੇਣ ਦੀ ਗੁੰਜਾਇਸ਼ ਨਹੀਂ ਸੀ। ਹੁਣ ਮੌਕੇ 'ਤੇ ਪੰਡਤ ਨੇ ਫੇਰੇ ਕਰਨ ਤੋਂ ਜਵਾਬ ਦੇ ਦਿੱਤਾ, ਹੁਣ ਆਪ ਜੀ ਕਿਰਪਾ ਕਰੋ, ਮੇਰੇ ਘਰ ਜੰਝ ਆਈ ਬੈਠੀ ਹੈ। ਉਸ ਵਕਤ ਬਾਬਾ ਬੁੱਢਾ ਸਾਹਿਬ ਜੀ, ਭਾਈ ਜੇਠਾ ਜੀ, ਭਾਈ ਗੁਰਦਾਸ ਜੀ ਆਦਿਕ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਜੀ ਆਪਣੇ ਸਿੱਖਾਂ ਨੂੰ ਕਿਸੇ ਦੇ ਗੋਚਰੇ ਅਧੀਨ ਨਾ ਛੱਡੋ। ਆਪ ਜੀ ਕਿਰਪਾ ਕਰੋ, ਸਿੱਖ ਪੰਡਤ ਤੋਂ ਫੇਰੇ ਕਰਾਉਣ ਦੀ ਬਜਾਏ ਗੁਰਮਤਿ ਦੁਆਰਾ ਹੀ ਆਪਣੇ ਕਾਰਜ ਕਰ ਲਿਆ ਕਰਨ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਜੰਝ ਵਾਲਿਆਂ ਨੂੰ ਵੀ ਸਾਡੇ ਕੋਲ ਲੈ ਆਓ ਤੇ ਆਪਣੀ ਲੜਕੀ ਨੂੰ ਵੀ ਸਾਡੇ ਕੋਲ ਲੈ ਆਓ। ਇਹ ਬਚਨ ਸੁਣ ਕੇ ਗਰੀਬ ਸਿੱਖ ਬੜਾ ਖੁਸ਼ ਹੋ ਕੇ ਘਰ ਚਲਾ ਗਿਆ। ਪਹਿਲਾਂ ਆਪਣੇ ਪਰਿਵਾਰ ਨਾਲ ਸਲਾਹ ਕੀਤੀ, ਫਿਰ ਲੜਕੇ ਦੇ ਪਰਿਵਾਰ ਵਾਲਿਆਂ ਨਾਲ ਸਲਾਹ ਕਰੀ ਕਿ ਗੁਰੂ ਕੇ ਚੱਕ ਜਾ ਕੇ ਵਿਆਹ ਕਰਨਾ ਪੈਣਾ ਹੈ। ਲੜਕੇ ਵਾਲੇ ਸਹਿਮਤ ਹੋ ਗਏ ਤੇ ਸਾਰੇ ਇਕੱਠੇ ਹੋ ਕੇ ਗੁਰੂ ਕੇ ਚੱਕ ਸਤਿਗੁਰਾਂ ਕੋਲ ਪਹੁੰਚੇ ਅਤੇ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਲੜਕਾ ਤੇ ਲੜਕੀ ਆਪ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹਨ, ਕਿਰਪਾ ਕਰਕੇ ਇਹਨਾਂ ਦਾ ਵਿਆਹ ਦਾ ਕਾਰਜ ਸੰਪੂਰਨ ਕਰ ਦਿਓ। ਗਰੀਬ ਸਿੱਖ ਦੀ ਲੜਕੀ ਦੀ ਸ਼ਾਦੀ ਸਤਿਗੁਰਾਂ ਨੇ 4 ਲਾਵਾਂ ਉਚਾਰ ਕੇ ਦੁੱਖ ਭੰਜਨੀ ਬੇਰੀ ਦੇ ਹੇਠ ਆਪਣੇ ਆਲੇ ਦੁਆਲੇ ਪਰਿਕਰਮਾ ਕਰਵਾ ਕੇ ਕੀਤੀ ਤੇ ਆਗਿਆ ਕੀਤੀ। ਅੱਜ ਤੋਂ ਬਾਅਦ ਸਾਡੇ ਸਿੱਖ ਕਿਸੇ ਬ੍ਰਾਹਮਣ ਨੂੰ ਵਿਆਹ ਦੇ ਕਾਰਜ ਕਰਾਉਣ ਲਈ ਨਾ ਲਿਆਉਣ, ਜੋ ਅੱਜ 4 ਲਾਵਾਂ ਉਚਾਰਨ ਕੀਤੀਆਂ, ਇਹਨਾਂ ਦਾ ਪਾਠ ਕਰਕੇ ਆਪਣੇ ਵਿਆਹ ਦਾ ਕਾਰਜ ਕਰ ਲਿਆ ਕਰੋ। ਇਹਨਾਂ ਲਾਵਾਂ ਵਿੱਚ ਵਿਵਹਾਰਕ ਸੱਤਾ ਸਿੱਧ ਹੁੰਦੀ ਹੈ ਅਤੇ ਪਰਮਾਰਥ ਸੱਤਾ ਸਿੱਧ ਹੁੰਦੀ ਹੈ। ਇਉਂ ਸਤਿਗੁਰੂ ਜੀ ਵਿਵਹਾਰਕ ਦੀ ਗੱਲ ਦੁਆਰਾ ਪਰਮਾਰਥ ਜੀਵਨ ਦਾ ਉਪਦੇਸ਼ ਬਖਸ਼ਦੇ ਹਨ।
ਸੋ ਲਾਵ ਪਦ ਦੇ ਸੰਪਰਦਾਈ ਚਾਰ ਅਰਥ ਮੰਨੇ ਹਨ। ਪਹਿਲਾ ਪਰਕਰਮਾ, ਦੂਸਰਾ ਲਾਵਾਂ ਦਾ ਅਰਥ ਸਿੱਖਿਆ, ਤੀਜਾ ਲਾਵਾਂ ਦਾ ਅਰਥ ਭੂਮਿਕਾ ਹੈ, ਚੌਥਾ ਲਾਵਾਂ ਦਾ ਅਰਥ ਲਗਨ ਹੈ। ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਉ। ਹਰ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਪਹਿਲੀ ਲਾਵ ਪਰਕਰਮਾ ਸਿੱਖਿਆ ਲਗਨ, ਪਹਿਲੀ ਭੂਮਿਕਾ ਸ਼ੁਭ ਵਿਸ਼ਾ ਇਹ ਹੈ ਜੋ ਗੁਰਾਂ ਨੇ ਉਪਦੇਸ਼ ਦੇ ਕੇ ਧਰਮ ਵਿੱਚ ਪ੍ਰਵਿਰਤ ਹੋਣ ਦਾ ਕਰਮ ਦ੍ਰਿੜ ਕਰਵਾਇਆ ਹੈ ਵਾ ਮੰਦ ਕਰਮ ਵੱਲੋਂ ਰੋਕ ਕੇ ਸ਼ੁਭ ਕਰਮਾਂ ਦੀ ਪ੍ਰਵਿਰਤੀ ਰੂਪ ਕਰਮ ਦ੍ਰਿੜ ਕਰਵਾਇਆ ਹੈ। ਹੇ ਪਿਆਰੇ ਜੀ, RAM ਪਰਮੇਸ਼ਰ ਦੇ ਬਲਿਹਾਰ ਜਾਈਏ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਉ। ਬ੍ਰਹਮਾ ਦੀ ਬਾਣੀ ਜੋ ਵੇਦ ਹਨ, ਉਹ ਵੇਦਾਂ ਦੀ ਬਾਣੀ ਵੀ ਇਹੋ ਕਹਿੰਦੀ ਹੈ ਕਿ ਧਰਮ ਨੂੰ ਦ੍ਰਿੜੋ ਪ੍ਰਪੱਕ ਦ੍ਰਿੜ ਕਰੋ। ਵਾ ਬ੍ਰਹਮ ਸੰਬੰਧੀ ਰਚੀ ਗੁਰਾਂ ਦੀ ਬਾਣੀ ਨੂੰ ਵੇਦ ਯਾਦ ਕਰਕੇ ਧਰਮ ਦ੍ਰਿੜ ਕਰੋ। ਵਾ ਬ੍ਰਹਮ ਅਵੇਦ, ਜਿਹੜੀ ਬ੍ਰਹਮ ਸੰਬੰਧੀ ਬਾਣੀ ਅਵੇਦ ਜਾਣਨ ਤੋਂ ਰਹਿਤ ਸੀ, ਉਸ ਦਾ ਧਰਮ ਗੁਰਾਂ ਦੁਆਰਾ ਦ੍ਰਿੜ ਕਰੋ। ਪਾਪ ਕਰਮਾਂ ਨੂੰ ਤਜਾਇਆ ਤਿਆਗਣਾ ਕਰੋ। ਹੇ ਪਿਆਰੇ ਜੀ, RAM ਪਰਮੇਸ਼ਰ ਦੇ ਬਲਿਹਾਰ ਜਾਈਏ। ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਗੁਰਾਂ ਦੇ ਦੱਸੇ ਹੋਏ ਧਰਮ ਨੂੰ ਦ੍ਰਿੜ ਕਰੋ ਤੇ ਪਰਮੇਸ਼ਰ ਦਾ ਨਾਮ ਧਿਆਉਣਾ ਕਰੋ, ਜਿਸ ਨਾਮ ਨੂੰ 27 ਸਿਮਰਤੀਆਂ ਨੇ ਵੀ ਦ੍ਰਿੜ ਕਰਵਾਇਆ। ਵਾ ਜੋ ਗੁਰਾਂ ਨੇ ਨਾਮ ਦ੍ਰਿੜ ਕਰਵਾਇਆ ਉਸ ਨੂੰ ਸਿਮਰਤ ਭਾਵ ਸਿਮਰਨਾ ਕਰੋ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਗੁਰ ਪੂਜਨੀਕ ਪੂਰਿਆਂ ਸਤਿਗੁਰਾਂ ਨੂੰ ਆਰਾਧੋ ਧਿਆਉਣਾ ਕਰੋ। ਵਾ ਸਤਿਗੁਰਾਂ ਦੁਆਰਾ ਗੁਰ ਚੇਤਨ ਸਰੂਪ ਪੂਰਨ ਪਰਮੇਸ਼ਰ ਨੂੰ ਆਰਾਧਨਾ ਕਰੋ, ਜੋ ਸਾਰੇ ਬੱਜਰ ਪਾਪ ਤੇ ਸਮਾਨ ਪਾਪ ਗਵਾ ਦਿੰਦਾ। ਵਾ ਕਿਲਵਿਖ ਵੱਡੇ ਪਾਪ ਤੇ ਛੋਟੇ ਪਾਪਾਂ ਨੂੰ ਗਵਾ ਦਿੰਦਾ। ਵਾ ਜਿਸ ਨੇ ਆਰਾਧਿਆ ਹੈ ਉਸ ਦੇ ਕਿਲ ਨਿਸ਼ਚੈ ਕਰਕੇ ਵਿਖ ਵੇਹ ਰੂਪ ਪਾਪਾਂ ਨੂੰ ਗਵਾਇਆ ਹੈ। ਸਹਿਜ ਆਨੰਦ ਹੋਆ ਵਡਭਾਗੀ ਮਨ ਹਰ ਹਰ ਮੀਠਾ ਲਾਇਆ। ਉਸ ਵੱਡਿਆਂ ਭਾਗਾਂ ਵਾਲੇ ਪੁਰਖ ਨੂੰ ਸੁਤੇ ਸਿੱਧ ਹੀ ਆਤਮਿਕ ਆਨੰਦ ਪ੍ਰਾਪਤ ਹੋਇਆ ਹੈ, ਜਿਸ ਦੇ ਮਨ ਹਿਰਦੇ ਵਿੱਚ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਮਿੱਠਾ ਪਿਆਰਾ ਲੱਗ ਆਇਆ ਵਾ ਗੁਰਾਂ ਨੇ ਮਿੱਠਾ ਪਿਆਰਾ ਲਾਇਆ ਹੈ। ਜਨ ਕਹੈ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਤਾਂ ਕਹਿੰਦਾ ਹਾਂ ਕਿ ਪਹਿਲੀ ਲਾਵ ਪਰਕਰਮਾ ਸਿੱਖਿਆ ਭੂਮਿਕਾ ਲਗਨ ਇਹੋ ਹੈ ਜੋ ਗੁਰਾਂ ਨੇ ਪਰਮੇਸ਼ਰ ਦੀ ਪ੍ਰਾਪਤੀ ਦਾ ਨਿਸ਼ਕਾਮ ਕਰਮਾ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਸਤੇ ਸਾਧਨਾ ਦੇ ਆਰੰਭ ਸ਼ੁਰੂ ਕਰਨ ਦਾ ਕਾਰਜ ਰਚਾਉਣਾ ਕੀਤਾ ਹੈ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਉ। ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਦੂਸਰੀ ਲਾਵ ਪਰਕਰਮਾ ਸਿੱਖਿਆ ਲਗਨ ਤੇ ਭੂਮਿਕਾ ਸੁਵੀ ਵਿਚਾਰਨਾ ਇਹੋ ਹੈ ਜਿਹੜਾ ਪਰਮੇਸ਼ਰ ਨੇ ਪੂਰਨ ਸਤਿਗੁਰਾਂ ਦੇ ਨਾਲ ਮਿਲਾਉਣਾ ਕੀਤਾ ਵਾ ਪੂਰਨ ਸਤਿਗੁਰਾਂ ਨੇ ਵਿਚਾਰ ਦੇ ਨਾਲ ਮਿਲਾਉਣਾ ਕੀਤਾ ਹੈ। ਹੇ ਪਿਆਰੇ ਜੀ, RAM ਪਰਮੇਸ਼ਰ ਦੇ ਬਲਿਹਾਰ ਜਾਈਏ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਉ। ਜਦ ਭੈ ਤੋਂ ਰਹਿਤ ਪਰਮੇਸ਼ਰ ਦਾ ਸਿਮਰਨ ਕਰਕੇ ਪ੍ਰਭੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਮਨ ਹਿਰਦੇ ਵਿੱਚ ਡਰ ਹੋ ਜਾਂਦਾ ਹੈ, ਤਾਂ ਹਜੂਰ ਹੰਗਤਾ ਮਮਤਾ ਦੀ ਮਲੀਨਤਾ ਨੂੰ ਗਵਾ ਦੂਰ ਕਰ ਦਿੰਦਾ ਵਾ। ਜਦ ਗੁਰਾਂ ਦਾ ਭੈ ਵਿੱਚ ਮਨ ਵਿੱਚ ਭੈ ਹੋਇਆ ਤਾਂ ਹੋਰਨਾਂ ਭਿਆਂ ਵੱਲੋਂ ਨਿਰਭਉ ਹੋ ਗਏ। ਪਾਤਸ਼ਾਹ ਸੁਖਮਨੀ ਸਾਹਿਬ ਵਿੱਚ ਫਰਮਾਉਂਦੇ, ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਨਿਰਭਉ ਪਰਮਾਤਮਾ ਨੂੰ ਜਪ ਲਿਆ, ਅਰਾਧ ਲਿਆ, ਸਾਰੇ ਭਉ ਨਾਸ ਹੋ ਜਾਂਦੇ ਹਨ। ਹੰਗਤਾ ਮਮਤਾ ਰੂਪ ਮੈਲ ਨੂੰ ਨਾਸ਼ ਕਰ ਲਿਆ ਹੈ। ਹੇ ਪਿਆਰੇ ਜੀ, RAM ਪਰਮੇਸ਼ਰ ਦੇ ਬਲਿਹਾਰ ਜਾਈਏ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਜਿਸ ਨੂੰ ਉੱਜਲ ਪਰਮੇਸ਼ਰ ਨੇ ਆਪਣੇ ਹਾਜ਼ਰ ਨਾਜ਼ਰ ਰਹਿਣ ਦਾ ਭਉ ਡਰ ਪਾਉਣਾ ਕੀਤਾ, ਉਸੇ ਨੇ ਹੀ ਪਰਮੇਸ਼ਰ ਦੇ ਗੁਣਾਂ ਨੂੰ ਸੰਗਤ ਦੇ ਨਾਲ ਮਿਲ ਕੇ ਗਾਉਣਾ ਕੀਤਾ ਹੈ। ਉਹ ਹਰੀ RAM ਪਰਮੇਸ਼ਰ ਨੂੰ ਹਦੂਰੇ ਨੇੜੇ ਤੋਂ ਨੇੜੇ ਵੇਖਦਾ ਹੈ। ਹਰ ਆਤਮ RAM ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਸਰਬ ਦੇ ਸੁਆਮੀ ਮਾਲਕ RAM ਪਰਮੇਸ਼ਰ ਵਿਆਪਕ ਪਰਮੇਸ਼ਰ ਨੇ ਹੀ ਆਤਮ ਆਪਣੇ ਆਪ ਤੋਂ ਸੰਸਾਰ ਦਾ ਪਸਾਰਾ ਪਸਾਰਿਆ ਅਤੇ ਆਪ ਹੀ ਸਾਰਿਆਂ ਥਾਵਾਂ ਵਿੱਚ ਭਰ ਪੂਰੇ ਲਬਾ ਲਬ ਭਰ ਰਿਹਾ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜੋ ਸਰੀਰ ਦੇ ਅੰਦਰ ਤੇ ਬਾਹਰ ਸੰਸਾਰ ਵਿੱਚ ਵਾ ਤਾਣੇ ਪੇਟੇ ਵਤ ਇੱਕੋ ਹਰੀ ਪ੍ਰਭੂ ਪਰਮੇਸ਼ਰ ਹੈ, ਉਸ ਪਰਮੇਸ਼ਰ ਦੇ ਸੰਤ ਜਨਾਂ ਨਾਲ ਮਿਲ ਕੇ ਅਸੀਂ ਜਨਾਂ ਨੇ ਉਸ ਦੇ ਮੰਗਲ ਗਾਉਣੇ ਕੀਤੇ ਹਨ ਵਾ ਮੰਗਲ ਜਸ ਨੂੰ ਗਾਉਣਾ ਕੀਤਾ ਹੈ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਨੇ ਤਾਂ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਇਹ ਦੂਸਰੀ ਲਾਵ ਪਰਕਰਮਾ ਸਿੱਖਿਆ ਭੂਮਿਕਾ ਲਗਨ ਚਲਾਉਣਾ ਵਰਣਨ ਕੀਤੀ ਹੈ ਵਾ ਪਰਮੇਸ਼ਰ ਦੀ ਲਗਨ ਵਿੱਚ ਬਿਰਤੀ ਚਲਾਉਣਾ ਕੀਤੀ ਹੈ, ਜੋ ਅਨਹਦ ਹੱਦ ਤੋਂ ਰਹਿਤ ਇੱਕ ਰਸ ਸਤ ਨਾਮ ਰੂਪੀ ਸ਼ਬਦ ਦੇ ਵਾਜੇ ਵੱਜ ਪਏ ਵਾ ਨਾਮ ਰੂਪੀ ਸ਼ਬਦ ਪ੍ਰਗਟ ਹੋ ਗਿਆ ਵਾ ਅਨਹਦ ਇੱਕ ਰਸ ਸ਼ਬਦ ਨਾਮ ਨੂੰ ਉਚਾਰਨ ਕਰਦੇ ਹਾਂ। ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀਉ। ਹਰ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਤੀਸਰੀ ਲਾਵ ਪਰਕਰਮਾ ਸਿੱਖਿਆ ਲਗਨ ਵਾ ਤੀਸਰੀ ਭੂਮਿਕਾ ਤਨੂ ਮਾਨਸਾ ਇਹ ਹੈ, ਜੋ ਬੈਰਾਗੀਆਂ ਵਤ ਮਨ ਹਿਰਦੇ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਦਾ ਉਤਸ਼ਾਹ ਹੋਇਆ ਅਤੇ ਮਨ ਦੀਆਂ ਵਾਸ਼ਨਾਵਾਂ ਸੂਖਮ ਕਰ ਲਈਆਂ ਵਾ ਸੰਸਾਰ ਵੱਲੋਂ ਬੈਰਾਗੀਆ ਉਪਰਾਮ ਹੋ ਕੇ ਪਰਮੇਸ਼ਰ ਦੀ ਪ੍ਰਾਪਤੀ ਦਾ ਉਤਸ਼ਾਹ ਹੋਇਆ ਹੈ। ਹੇ ਪਿਆਰੇ ਜੀ, RAM ਪਰਮੇਸ਼ਰ ਦੇ ਬਲਿਹਾਰ ਜਾਈਏ। ਸੰਤ ਜਨਾ ਹਰ ਮੇਲ ਹਰ ਪਾਇਆ ਵਡਭਾਗੀਆ ਬਲਰਾਮ ਜੀਉ। ਸੰਤ ਜਨਾਂ ਦੀ ਸੰਗਤ ਵਿੱਚੋਂ ਪਰਮੇਸ਼ਰ ਦੇ ਨਾਮ ਦਾ ਮਿਲਾਪ ਪ੍ਰਾਪਤ ਹੋਇਆ ਤੇ ਵੱਡਿਆਂ ਭਾਗਾਂ ਕਰਕੇ ਗਿਆਨ ਦੁਆਰਾ ਪਰਮੇਸ਼ਰ ਨੂੰ ਪਾ ਲਿਆ ਹੈ। ਵਾ ਸੰਤ ਜਨਾਂ ਦੇ ਨਾਲ ਮਿਲਾਪ ਕਰਕੇ ਵੱਡੇ ਭਾਗਾਂ ਦੁਆਰਾ ਹਰ ਹਰ ਨਾਮ ਪਾਇਆ ਹੈ। ਸੰਤ ਜਨਾਂ ਦੇ ਨਾਲ ਪਰਮੇਸ਼ਰ ਨੇ ਮਿਲਾਪ ਕਰਾਇਆ ਤਾਂ ਉਹਨਾਂ ਵੱਡਿਆਂ ਭਾਗਾਂ ਵਾਲਿਆਂ ਪਾਸੋਂ ਪਰਮੇਸ਼ਰ ਦਾ ਨਾਮ ਪਾਉਣਾ ਕੀਤਾ। ਹੇ ਪਿਆਰੇ ਜੀ, RAM ਪਰਮੇਸ਼ਰ ਦੇ ਉੱਪਰੋਂ ਬਲਿਹਾਰ ਜਾਈਏ। ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ। ਜਿਨ੍ਹਾਂ ਸੰਤ ਜਨਾਂ ਨੇ ਨਿਰਮਲ ਉੱਜਲ ਪਰਮੇਸ਼ਰ ਨੂੰ ਹਿਰਦੇ ਵਿੱਚੋਂ ਪਾ ਲਿਆ ਹੈ, ਪਰਮੇਸ਼ਰ ਦੇ ਗੁਣਾਂ ਨੂੰ ਰਸਨਾ ਕਰਕੇ ਗਾਉਣਾ ਕੀਤਾ ਹੈ ਅਤੇ ਮੂੰਹੋਂ ਪਰਮੇਸ਼ਰ ਦੀ ਨਾਮ ਰੂਪੀ ਬਾਣੀ ਬੋਲਣਾ ਕੀਤੀ ਹੈ। ਸੰਤ ਜਨਾ ਵਡਭਾਗੀ ਪਾਇਆ ਹਰ ਕਥੀਐ ਅਕਥ ਕਹਾਣੀ। ਐਸੇ ਸੰਤ ਜਨਾਂ ਦੀ ਸੰਗਤ ਕਰਕੇ ਵੱਡਿਆਂ ਭਾਗਾਂ ਵਾਲਿਆਂ ਪੁਰਖਾਂ ਨੇ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ ਅਤੇ ਸ਼ਕਤੀ ਬਿਰਤੀ ਕਰਕੇ ਅਕਥ ਕਥਨ ਤੋਂ ਰਹਿਤ ਉਸ ਹਰ ਪਰਮੇਸ਼ਰ ਦੀ ਕਹਾਣੀ ਕਥਾ ਲਖਣਾ ਬਿਰਤੀ ਦੁਆਰਾ ਕਥਨ ਕੀਤੀ ਹੈ। ਹਿਰਦੈ ਹਰ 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 ਧੁਨ ਉਪਜੀ ਹਰ ਜਪੀਐ ਮਸਤਕ ਭਾਗ ਜੀਉ।
ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਹੈ, ਉਹਨਾਂ ਦੇ ਹਿਰਦੇ ਵਿੱਚ ਹਰ ਹਰ ਨਾਮ ਦੀ ਧੁਨੀ ਪੈਦਾ ਹੁੰਦੀ ਹੈ। ਉਪਜੀ ਭਾਵ ਪੈਦਾ ਹੋ ਗਈ, ਆਤਮ ਵਿਸ਼ੈਣੀ ਬਿਰਤੀ ਪੈਦਾ ਹੋ ਗਈ ਹੈ। ਪਰੰਤੂ ਪਰਮੇਸ਼ਰ ਦਾ ਨਾਮ ਤਾਂ ਜਪਣਾ ਕਰੀਦਾ ਜਦੋਂ ਮੱਥੇ ਦੇ ਸ੍ਰੇਸ਼ਟ ਭਾਗ ਹੋਣ, ਅਥਵਾ ਜਿਨ੍ਹਾਂ ਦੇ ਹਿਰਦੇ ਵਿੱਚ ਹਰ ਹਰ ਨਾਮ ਵਸਿਆ ਹੋਇਆ ਤੇ ਰਸਨਾ ਵਿੱਚੋਂ ਵੀ ਹਰ ਹਰ ਨਾਮ ਦੀ ਧੁਨ ਪ੍ਰਗਟ ਹੋਈ, ਉਹ ਮੱਥੇ ਤੇ ਸ੍ਰੇਸ਼ਟ ਭਾਗ ਲਿਖੇ ਹੋਣ ਕਰਕੇ ਹੀ ਪਰਮੇਸ਼ਰ ਦਾ ਨਾਮ ਜਪਣਾ ਕਰਦੇ ਹਨ ਜੀ। ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਬੈਰਾਗ ਜੀਉ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਨੇ ਤਾਂ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਤੀਜੀ ਲਾਵੈ ਪਰਕਰਮਾ ਸਿੱਖਿਆ ਲਗਨ ਭੂਮਿਕਾ ਬੋਲਣਾ ਉਚਾਰਨਾ ਕੀਤੀ ਹੈ, ਜਿਸ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਦਾ ਮਨ ਹਿਰਦੇ ਵਿੱਚ ਬੈਰਾਗ ਉਪਜੈ ਪੈਦਾ ਹੋ ਜਾਂਦਾ ਹੈ ਜੀ। ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਉ। ਹਰ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਚੌਥੜੀ ਚੌਥੀ ਲਾਵ ਪਰਕਰਮਾ ਸਿੱਖਿਆ ਲਗਨ ਭੂਮਿਕਾ ਸਤਵਾ ਪਦ ਭਾਵ ਤੁਰੀਆ ਪਦ ਇਹੋ ਹੈ ਜੋ ਮਨ ਅੰਤਸ਼ਕਰਨ ਵਿੱਚ ਸਰੂਪ ਦਾ ਸਹਿਜ ਗਿਆਨ ਹੋਇਆ ਹੈ ਤੇ ਹਰ ਪਰਮੇਸ਼ਰ ਨੂੰ ਪਾ ਲਿਆ ਹੈ। ਹੇ ਪਿਆਰੇ ਜੀ, RAM ਪਰਮੇਸ਼ਰ ਦੇ ਬਲ ਕਹੀਏ ਬਲਿਹਾਰ ਜਾਈਏ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਉ। ਜਿਨ੍ਹਾਂ ਦਾ ਸੁਭਾਵਕ ਹੀ ਮੁਖੀ ਗੁਰਾਂ ਵਾ ਗੁਰਮੁਖਾਂ ਨਾਲ ਮਿਲਾਪ ਹੋਇਆ, ਉਹਨਾਂ ਦੇ ਹੀ ਗੁਰਾਂ ਨੇ ਪਰਮੇਸ਼ਰ ਦਾ ਨਾਮ ਮਨ ਤੇ ਤਨ ਵਿੱਚ ਮਿੱਠਾ ਪਿਆਰਾ ਲਾਉਣਾ ਕੀਤਾ। ਹੇ ਪਿਆਰੇ ਜੀ, RAM ਪਰਮੇਸ਼ਰ ਦੇ ਬਲ ਬਲਿਹਾਰ ਜਾਈਏ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨਦਿਨ ਹਰ ਲਿਵ ਲਾਈ। ਜਦ ਮੇਰੇ ਪਰਮੇਸ਼ਰ ਨੂੰ ਭਾਇਆ ਚੰਗਾ ਲੱਗਿਆ, ਤਦ ਹੀ ਗੁਰਾਂ ਨੇ ਹਰੀ ਨਾਮ ਤਨ ਮਨ ਤਨ ਵਿੱਚ ਮਿੱਠਾ ਪਿਆਰਾ ਲਾਉਣਾ ਕੀਤਾ। ਵਾ ਜੋ ਮੇਰੇ ਪਰਮੇਸ਼ਰ ਨੂੰ ਪਾ ਗਏ, ਉਹਨਾਂ ਦੇ ਮਨ ਤੇ ਤਨ ਵਿੱਚ ਹੀ ਗੁਰਾਂ ਨੇ ਹਰੀ ਨਾਮ ਪਿਆਰਾ ਲਾਉਣਾ ਕੀਤਾ, ਜਿਸ ਕਰਕੇ ਉਹ ਰਾਤ ਦਿਨ ਹਰੀ ਨਾਮ ਵਿੱਚ ਲਿਵ ਬਿਰਤੀ ਲਾਈ ਰੱਖਦੇ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵੱਜੀ ਵਾਧਾਈ। ਸੋ ਵੱਜੀ ਕੱਸ ਕੇ ਬੋਲਣਾ, ਵਾਧਾਈ ਵੀ ਵਾਵੇ ਨੂੰ ਕੰਨਾ ਬੋਲਣਾ, ਵਧਾਈ ਨਹੀਂ ਬੋਲਣਾ। ਕਹਿੰਦੇ ਮਨ ਚਿੰਦਿਆ ਮਨ ਇੱਛਤ ਫਲਾਂ ਨੂੰ ਸੁਆਮੀ ਮਾਲਕ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਪਾ ਲਿਆ ਅਤੇ ਹਿਰਦੇ ਵਿੱਚ ਨਾਮੀ ਪਰਮੇਸ਼ਰ ਦੀ ਪ੍ਰਾਪਤੀ ਹੋਣ ਕਰਕੇ ਆਤਮਿਕ ਆਨੰਦ ਦੀ ਵਾਧਾਈ ਵੱਜੀ ਵੱਜ ਆਈ ਹੈ। ਵਾਹ ਹਰੀ ਨਾਮ ਦੀ ਪ੍ਰਾਪਤੀ, ਵਾਹ ਹਰੀ ਨਾਮ ਜਪਣੇ ਕਰਕੇ ਹਿਰਦੇ ਵਿੱਚ ਪ੍ਰਾਪਤੀ ਦੀ ਵਾਧਾਈ ਖੁਸ਼ੀ ਵੱਜ ਆਈ ਹੈ।
ਹਰ ਪ੍ਰਭ ਠਾਕੁਰ ਕਾਜ ਰਚਾਇਆ, ਧਨ ਹਿਰਦੈ ਨਾਮ ਵਿਗਾਸੀ। ਜਿਸ ਵੇਲੇ ਗੁਰਾਂ ਨੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਠਾਕੁਰ ਸੁਆਮੀ ਪਰਮੇਸ਼ਰ ਵਾਹਿਗੁਰੂ ਜੀ ਦੀ ਪ੍ਰਾਪਤੀ ਦਾ ਵਾ ਗਿਆਨ ਦੀ ਪ੍ਰਾਪਤੀ ਦਾ ਕਾਰਜ ਰਚਾਉਣਾ ਕੀਤਾ, ਤਾਂ ਜਗਿਆਸੂ ਰੂਪ ਧੰਨ ਇਸਤਰੀ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਜਪ ਕੇ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਵਿਗਾਸੀ ਖਿੜ ਗਈ, ਆਨੰਦਿਤ ਹੋ ਗਈ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਿਨਾਸੀ। ਸਤਿਗੁਰੂ ਜੀ ਜਨ ਤੋਂ ਭਾਵ ਦਾਸਾ ਭਾਵ ਵਿੱਚ ਬੋਲਦੇ ਕਥਨ ਕਰਦੇ ਆ ਕਿ ਅਸੀਂ ਚੌਥੀ ਲਾਵੈ ਪਰਕਰਮਾ ਸਿੱਖਿਆ ਲਗਨ ਭੂਮਿਕਾ ਵਿੱਚ ਅਵਿਨਾਸੀ ਨਾਸ਼ ਤੋਂ ਰਹਿਤ ਹਰੀ ਪ੍ਰਭੂ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਇਉਂ ਸਤਿਗੁਰਾਂ ਨੇ ਚਾਰ ਲਾਵਾਂ ਉਚਾਰ ਕੇ ਪ੍ਰਤੱਖ ਲਾੜੇ ਤੇ ਲਾੜੀ ਦੇ ਵਿਆਹ ਦੀ ਗੁਰਮਤਿ ਅਨੁਸਾਰ ਮਰਿਆਦਾ ਕਾਇਮ ਕੀਤੀ ਤੇ ਅੰਤਰੀਵ ਭਾਵ ਵਿੱਚ ਜਗਿਆਸੂ ਰੂਪ ਇਸਤਰੀ ਨੂੰ ਪਤੀ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਚਾਰ ਅਵਸਥਾ ਕਥਨ ਕਰਕੇ ਉਪਦੇਸ਼ ਦਿੱਤਾ ਵਾ ਜੀਵ ਇਸ ਦੀ ਏਕਤਾ ਕਰਾ ਦਿੱਤੀ। ਸੋ ਸਾਧ ਸੰਗਤ ਜੀ, ਨੋਟ ਕਰਨ ਵਾਲੀ ਆਪ ਜੀ ਦੇ ਇਹ ਵਿਚਾਰ ਹੈ, ਇਹ ਜੋ ਚਾਰ ਲਾਵਾਂ ਚਾਰ ਅਵਸਥਾਵਤ ਹਨ ਵਾ ਪਹਿਲੀਆਂ ਤਿੰਨ ਸ਼ੁਭ ਇੱਛਾ ਸੋ ਵਿਚਾਰਨਾ ਤਨੂ ਮਾਨਸਾ ਹਨ ਤੇ ਬਾਕੀ ਚੌਥੀ ਸਤਵਾ ਪਤ ਅਤੇ ਤੁਰਿਆ ਵਿੱਚ ਕੋਈ ਭੇਦ ਨਹੀਂ ਹੈ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।